ਇੱਧਰ ਝਾਕ।
ਵਾਹਿਗੁਰੂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਗੁਰੂ ਗਰੀਬ ਨਵਾਜ। ਮੈਂ ਤਾਣ ਨਿਮਾਣ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ। ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੂੰ ਬੇਨੰਤੀ। ਮੇਰਾ ਦੁੱਖ ਸੁਖ ਤੁਧ ਹੀ ਪਾਸ। ਤੇਹਾ ਜੀਵੀ ਲਿਖਿਆ ਤੇਹਾ ਹੁਕਮ ਕਮਾਹੇ। ਕੱਲੇ ਆਵੈ ਨਾਨਕਾ, ਸਦੇ ਉਠੀ ਜਾਹੇ। ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ। ਬਾਰੀ ਆਪੋ ਆਪਣੀ, ਕੋਈ ਨ ਮੰਦੈ ਧੀਰ। ਫਰੀਦਾ ਖਿੰਥੜ ਮੇਖਾਂ ਗਲੀਆਂ, ਜਿੰਦ ਨ ਕਾਈ ਮੇਰ। ਬਾਰੀ ਆਪੋ ਆਪਣੀ, ਚੱਲੇ ਮਸਾਇਕ ਸ਼ੇਖ। ਨਹਿ ਬਾਰਿਕ ਨਹਿ ਜੋਬਨ ਨਹਿ ਮਿਰਗੀ ਕਛ ਮੰਦ। ਉਹ ਵੇਲਾ ਨਹਿ ਬੁਝੀਐ, ਜੋ ਆਏ ਪਰਹੈ ਜਮ ਫੰਦ।
ਸੁਣ ਮਨ ਮਿੱਤਰ ਪਿਆਰਿਆ ਜੀ, ਸੁਣ ਮਨ ਮਿੱਤਰ ਪਿਆਰਿਆ। ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ। ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਨਹੀਂ। ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ। ਮਿਲ ਵੇਲਾ ਨਹੀਂ, ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ। ਮਿਲ ਵੇਲਾ ਨਹੀਂ, ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ।
ਜਬ ਲਗ ਜੋਬਨ ਸਾਥ ਹੈ, ਜਬ ਲਗ ਜੋਬਨ ਸਾਥ ਹੈ। ਜਬ ਲਗ ਜੋਬਨ ਸਾਥ ਹੈ, ਜਬ ਲਗ ਜੋਬਨ ਜਬ ਲਗ ਜੋਬਨ ਸਾਥ ਹੈ, ਜਬ ਲਗ ਜੋਬਨ ਸਾਥ ਹੈ। ਤਬ ਲਗ ਏਹੋ ਤਨ ਦੇਹ, ਜਬ ਲਗ ਜੋਬਨ ਸਾਥ ਹੈ, ਜਬ ਲਗ ਜੋਬਨ ਸਾਥ ਹੈ। ਤਬ ਲਗ ਏਹੋ ਤਨ ਦੇਹ, ਜਬ ਲਗ ਜੋਬਨ ਸਾਥ ਹੈ, ਜਬ ਲਗ ਜੋਬਨ ਸਾਥ। ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ।
ਮਿਲ ਵੇਲਾ ਹੈ ਇਹ, ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ। ਮਿਲ ਵੇਲਾ ਹੈ ਇਹ, ਮਿਲ ਵੇਲਾ ਹੈ ਇਹ, ਸੁਣ ਮਨ ਮਿੱਤਰ ਪਿਆਰਿਆ, ਸੁਣ ਮਨ ਮਿੱਤਰ ਪਿਆਰਿਆ। ਮਿਲ ਵੇਲਾ ਹੈ ਇਹ, ਸੁਣ ਮਨ ਮਿੱਤਰ ਪਿਆਰਿਆ, ਮਿਲ ਵੇਲਾ ਹੈ ਇਹ। ਜਬ ਲਗ ਜੋਬਨ ਸਾਸ ਹੈ, ਤਬ ਲਗ ਇਹੋ ਤਨ ਲੀਹੀ। ਜਿਨੀ ਐਸਾ ਹਰ ਨਾਮ ਨ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਨਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਬੱਤੇ ਹਰ ਨਾਮ ਨ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾ ਨਉ ਫਿਰ ਜਨਮ ਹੈ, ਨਾਨਕ ਹਰ ਭਾਈ। ਤੇਰਾ ਹੁਣ ਹੈ ਮੰਗਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ। ਹੁਣ ਹੈ ਮੰਗਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ।
ਵੇਲਾ ਹੁਣ ਹੈ ਮੰਗਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ। ਤੇਰਾ ਹੁਣ ਹੈ ਮੰਗਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ। ਹੁਣ ਹੈ ਮੰਗਣ ਦਾ ਵੇਲ, ਮੰਗਣ ਦਾ ਜੀ ਵੇਲ, ਵੇਲੇ ਨੂੰ ਬੰਨ ਲੈ ਮਨਾ। ਵੇਲਾ ਹੁਣ ਹੈ ਮੰਗਣ ਦਾ, ਵੇਲੇ ਨੂੰ ਬੰਨ ਲੈ ਮਨਾ।
ਹੈ ਮੰਗਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ। ਤੇਰਾ ਹੁਣ ਹੈ ਮੰਗਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ।
ਵੇਲਾ ਹੁਣ ਹੈ ਮੰਗਣ ਦਾ ਵੇਲ,
ਤੂੰ ਵੇਲੇ ਨੂੰ ਬੰਨ ਲੈ ਮਨਾ। ਹੁਣ ਹੈ ਮੰਗਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ।
ਵੇਲੇ ਨੂੰ ਜੀ ਬੰਨ ਲੈ ਮਨਾ, ਵੇਲੇ ਨੂੰ ਜੀ ਬੰਨ ਲੈ ਮਨਾ।
ਵੇਲੇ ਨੂੰ ਜੀ ਬੰਨ ਲੈ ਮਨਾ, ਵੇਲੇ ਨੂੰ ਜੀ ਬੰਨ ਲੈ ਮਨਾ। ਵੇਲੇ ਨੂੰ ਜੀ ਬੰਨ ਲੈ ਮਨਾ, ਵੇਲੇ ਨੂੰ ਜੀ ਬੰਨ ਲੈ ਮਨਾ।
ਵੇਲੇ ਨੂੰ ਜੀ ਭਾਈ ਮੰਨ ਲੈ ਮਨਾ, ਵੇਲੇ ਨੂੰ ਤੂੰ ਬੰਨ ਲੈ ਮਨਾ।
ਵੇਲੇ ਨੂੰ ਜੀ ਬੰਨ ਲੈ ਮਨਾ, ਵੇਲੇ ਨੂੰ ਜੀ ਬੰਨ ਲੈ ਮਨਾ। ਵੇਲੇ ਨੂੰ ਜੀ ਬੰਨ ਲੈ ਮਨਾ, ਵੇਲੇ ਨੂੰ ਜੀ ਬੰਨ ਲੈ ਮਨਾ।
ਹੁਣ ਮੰਗਣ ਵੇਲਾ, ਤੇਰਾ ਹੁਣ ਹੈ ਬੰਨਣ ਦਾ ਵੇਲਾ।
ਤੇਰਾ ਹੁਣ ਹੈ ਬੰਨਣ ਦਾ ਵੇਲਾ, ਤੇਰਾ ਹੁਣ ਹੈ ਬੰਨਣ ਦਾ ਵੇਲਾ।
ਜੀ ਤੇਰਾ ਹੁਣ ਹੈ ਬੰਨਣ ਦਾ ਵੇਲਾ, ਤੇਰਾ ਹੁਣ ਹੈ ਬੰਨਣ ਦਾ ਵੇਲਾ।
ਤੇਰਾ ਹੁਣ ਹੈ ਬੰਨਣ ਦਾ ਵੇਲਾ, ਤੇਰਾ ਹੁਣ ਹੈ ਬੰਨਣ ਦਾ ਵੇਲਾ।
ਤੇਰਾ ਹੁਣ ਹੈ ਬੰਨਣ ਦਾ
ਵੇਲਾ, ਤੇਰਾ ਹੁਣ ਹੈ ਬੰਨਣ ਦਾ ਵੇਲਾ।
ਤੇਰਾ ਹੁਣ ਹੈ ਬੰਨਣ ਦਾ, ਵੇਲੇ ਨੂੰ ਬੰਨ ਲੈ ਮਨਾ। ਹੁਣ ਹੈ ਬੰਨਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ।
ਹੁਣ ਹੈ ਬੰਨਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ। ਤੇਰਾ ਹੁਣ ਹੈ ਬੰਨਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ।
ਹੁਣ ਹੈ ਬੰਨਣ ਦਾ,
ਵੇਲਾ, ਵੇਲੇ ਨੂੰ ਬੰਨ ਲੈ ਮਨਾ। ਹੁਣ ਹੈ ਬੰਨਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ।
ਹੁਣ ਹੈ ਬੰਨਣ ਦਾ ਵੇਲਾ, ਬੰਨਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ। ਹੁਣ ਹੈ ਬੰਨਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ।
ਤੇਰਾ ਹੁਣ ਹੈ ਬੰਨਣ ਦਾ ਵੇਲਾ, ਵੇਲੇ ਨੂੰ ਬੰਨ ਲੈ। ਤੇਰਾ ਹੁਣ ਹੈ ਬੰਨਣ ਦਾ ਵੇਲਾ, ਵੇਲੇ ਨੂੰ ਬੰਨ ਲੈ ਮਨਾ।
ਹੈ ਬੰਨਣ ਦਾ
ਬੇੜੇ ਨੂੰ ਬੰਨ ਲੈ ਮਨਾ। ਬੇੜਾ ਬੇੜੇ ਨੂੰ ਬੰਨ ਲੈ ਮਨਾ।
ਬੇੜਾ ਬੰਨ ਸਕਿਓ ਪਰਮ ਸਤਿਕਾਰਯੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਬਾਪੂ ਸਰਦਾਰ ਸ਼ੌਰਾ ਸਿੰਘ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਦੂਰੋਂ ਨੇੜਿਓਂ ਚੱਲ ਕਰਕੇ ਪਰਿਵਾਰ ਦੇ ਨਾਲ ਸਨੇਹ ਪਿਆਰ ਰੱਖਦਿਆਂ ਹੋਇਆਂ ਇਸ ਦੁੱਖ ਦੀ ਘੜੀ ਦੇ ਵਿੱਚ ਦੁੱਖ ਵੰਡਾਉਣ ਵਾਸਤੇ ਆਪ ਜੀ ਜਿੰਨੇ ਵੀ ਮਾਈ ਭਾਈ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਪਹੁੰਚੇ ਹੋ ਔਰ ਪਹੁੰਚ ਰਹੇ ਹੋ, ਆਓ ਸਭ ਤੋਂ ਪਹਿਲਾਂ ਰਸਨਾ ਨੂੰ ਪਵਿੱਤਰ ਕਰੀਏ, ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਨੂੰ ਦੁਹਰਾਈਏ। ਸਾਰੇ ਫਤਿਹ ਦੀ ਸਾਂਝ ਪਾਓ, ਰਸਨਾ ਨੂੰ ਪਵਿੱਤਰ ਕਰੋ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਬਾਣੀ ਦਾ ਮੁੱਖ ਵਾਕ ਹੈ, ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲੇ ਆਵੈ ਨਾਨਕਾ ਸਦੇ ਉਠੀ ਜਾਹੇ। ਜਿਹੜਾ ਵੀ ਜੀਵ ਸੰਸਾਰ ਦੇ ਉੱਤੇ ਆ ਗਿਆ, ਪਾਤਸ਼ਾਹ ਜੀ ਕਹਿੰਦੇ ਉਹਨੇ ਇੱਕ ਨਾ ਇੱਕ ਦਿਨ ਆਪਣੀ ਵਾਰੀ ਦੇ ਅਨੁਸਾਰ ਇਸ ਸੰਸਾਰ ਨੂੰ ਛੱਡ ਕੇ ਚਲੇ ਜਾਣਾ।
ਸੰਸਾਰ ਦੇ ਉੱਤੇ ਆਉਣਾ ਉਹਨੂੰ ਜਨਮ ਕਹਿੰਦੇ ਨੇ, ਸੰਸਾਰ ਦੇ ਉੱਤੋਂ ਚਲੇ ਜਾਣਾ ਉਹਨੂੰ ਮੌਤ ਕਹਿੰਦੇ ਨੇ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਭਾਈ ਜਿਹਦਾ ਜਨਮ ਹੋਇਆ ਉਹਨੂੰ ਮੌਤ ਆਉਣੀ ਲਾਜ਼ਮੀ ਹੈ। ਜਨਮਨ ਤਾਂ ਮਰਨ, ਜਨਮ ਦਾ ਵਿਰੋਧੀ ਸ਼ਬਦ ਹੈ ਮੌਤ। ਧੰਨ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਜੀ ਇੱਥੋਂ ਤੱਕ ਬਿਆਨ ਕਰਦੇ ਨੇ। ਸਤਿਗੁਰੂ ਜੀ ਕਹਿੰਦੇ ਜੋ ਉਪਜਿਓ ਸੋ ਬਿਨਸ ਹੈ। ਸੰਸਾਰ ਦੇ ਉੱਤੇ ਭਾਈ ਜਿਹੜੀ ਵੀ ਚੀਜ਼ ਪੈਦਾ ਹੋ ਗਈ, ਚਾਹੇ ਬਨਸਪਤੀ ਹੈ, ਚਾਹੇ ਮਕਾਨ ਹੈ, ਚਾਹੇ 84 ਲੱਖ ਜੂਨ ਦੇ ਵਿੱਚੋਂ ਕੋਈ ਵੀ ਜੂਨੀ ਹੈ, ਪਾਤਸ਼ਾਹ ਜੀ ਕਹਿੰਦੇ ਭਾਈ ਸਭ ਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ। ਕਿੰਨਾ ਕੁ ਸਮਾਂ ਪਾਤਸ਼ਾਹ ਜੀ? ਸਤਿਗੁਰੂ ਜੀ ਕਹਿੰਦੇ ਪਰੋ ਆਜ ਕੈ ਕਾਲ, ਅੱਜ ਨਹੀਂ ਤੇ ਕੱਲ। ਪਾਤਸ਼ਾਹ ਜੀ ਕਹਿੰਦੇ ਭਾਵ ਕਿ ਆਪੋ ਆਪਣੀ ਵਾਰੀ ਦੇ ਅਨੁਸਾਰ ਜਦੋਂ ਜੀਵ ਸੰਸਾਰ ਦੇ ਉੱਤੇ ਪੈਦਾ ਹੋ ਜਾਂਦਾ, ਉਸ ਸਮੇਂ ਜੀਵ ਦਾ ਉਹ ਜੀਵ ਜਿਹੜਾ ਹੈ ਇਹ ਕਹਿ ਲਈਏ ਵੀ ਮੌਤ ਵਾਲੀ ਲਾਈਨ ਦੇ ਵਿੱਚ ਲੱਗ ਜਾਂਦਾ। ਜਿਵੇਂ ਲਾਈਨ ਦੇ ਵਿੱਚੋਂ ਸਰੀਰ ਖਤਮ ਹੋਈ ਜਾਂਦੇ ਹੈ, ਵਾਰੀ ਦੇ ਅਨੁਸਾਰ ਇੱਕ ਨਾ ਇੱਕ ਦਿਨ ਇਸ ਜੀਵ ਦੀ ਵਾਰੀ ਆ ਜਾਂਦੀ ਹੈ, ਜਿਹਨੂੰ ਪਾਤਸ਼ਾਹ ਜੀ ਕਹਿੰਦੇ ਰਾਣਾ ਰਾਉ ਨਾ ਕੋ ਰਹੈ, ਰੰਗ ਨ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਮੰਦੈ ਪੀਰ। ਇਸ ਸੰਸਾਰ ਦੇ ਉੱਤੇ ਸਦਾ ਵਾਸਤੇ ਨਾ ਕੋਈ ਰਿਹਾ ਤੇ ਨਾ ਹੀ ਕਿਸੇ ਨੇ ਰਹਿਣਾ। ਚਾਹੇ ਕੋਈ ਰਾਜਾ ਹੈ, ਚਾਹੇ ਕੋਈ ਕੰਗਾਲ ਹੈ, ਚਾਹੇ ਅਮੀਰ ਹੈ ਤੇ ਚਾਹੇ ਗਰੀਬ ਹੈ, ਚਾਹੇ ਸੰਤ ਹੈ, ਚਾਹੇ ਕੋਈ ਚੋਰ ਹੈ। ਸਤਿਗੁਰੂ ਜੀ ਕਹਿੰਦੇ ਸਭਨਾਂ ਨੇ ਆਪੋ ਆਪਣੀ ਵਾਰੀ ਦੇ ਅਨੁਸਾਰ ਇਸ ਸੰਸਾਰ ਨੂੰ, ਇਸ ਮਾਤ ਲੋਕ ਨੂੰ ਛੱਡ ਕੇ ਚਲੇ ਜਾਣਾ।
ਸਭਨਾ ਸਹੁਰੇ ਵੰਝਣਾ, ਸਭ ਮੁਕਲਾਵਣ ਹਾਰ। ਕਿਤੇ ਪਾਤਸ਼ਾਹ ਜੀ ਕਹਿੰਦੇ, ਸੰਪਤ ਸਾਹ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸੋ ਮੇਲ। ਸਭਨਾਂ ਦੀ ਸਾਹੇ ਚਿੱਠੀ ਜਿਹੜੀ ਹੈ ਉਹ ਪਰਮੇਸ਼ਰ ਦੇ ਦਰਬਾਰ ਦੇ ਵਿੱਚੋਂ ਆ ਜਾਂਦੀ ਹੈ। ਜਦੋਂ ਕਿਸੇ ਦੀ ਸਾਹੇ ਚਿੱਠੀ ਆ ਗਈ, ਭਾਵ ਕਿ ਸੱਦਾ ਪੱਤਰ ਰੱਬੀ ਦਰਗਾਹ ਦੇ ਵਿੱਚੋਂ ਜਿਹਨੂੰ ਆ ਗਿਆ, ਉਹਨੂੰ ਫਿਰ ਪਰਮੇਸ਼ਰ ਦੇ ਹੁਕਮ ਦੇ ਅਨੁਸਾਰ, ਵਾਹਿਗੁਰੂ ਜੀ ਦੇ ਭਾਣੇ ਦੇ ਅਨੁਸਾਰ ਇਸ ਸੰਸਾਰ ਨੂੰ ਛੱਡ ਕੇ ਜਾਣਾ ਪੈਂਦਾ ਹੈ। ਹੁਣ ਸਵਾਲ ਇੱਥੇ ਇਹ ਪੈਦਾ ਹੁੰਦਾ, ਜੀਵ ਸੰਸਾਰ ਦੇ ਉੱਤੇ ਆਉਂਦਾ ਤੇ ਆ ਕੇ ਚਲਿਆ ਜਾਂਦਾ ਹੈ। ਸਵਾਲ ਇਹ ਹੈ ਵੀ ਜੀਵ ਜਿਹੜਾ ਹੈ ਸੰਸਾਰ ਦੇ ਉੱਤੇ ਆਉਂਦਾ ਕਾਹਦੇ ਵਾਸਤੇ ਹੈ, ਕੀ ਕਰਨ ਵਾਸਤੇ ਸੰਸਾਰ ਦੇ ਉੱਤੇ ਆਇਆ? ਹੁਣ ਜਿਨ੍ਹਾਂ ਦੇ ਕੋਲੇ ਤਾਂ ਗੁਰੂ ਦੀ ਮੱਤ ਹੈ, ਜਿਨ੍ਹਾਂ ਦੇ ਕੋਲੇ ਗੁਰੂ ਦਾ ਗਿਆਨ ਹਾਸਲ ਹੈ, ਉਹ ਗੁਰੂ ਦੇ ਗਿਆਨ ਦੇ ਅਨੁਸਾਰ ਜਵਾਬ ਦੇਣਗੇ। ਜਿਨ੍ਹਾਂ ਦੇ ਕੋਲੇ ਗੁਰੂ ਦੀ ਮੱਤ ਨਹੀਂ, ਆਪਣੀ ਮੱਤ ਦੇ ਪਿੱਛੇ ਲੱਗੇ ਹੋਏ ਆ, ਮਨਮੁਖ ਨੇ, ਉਹ ਆਪਣੀ ਮੱਤ ਦੇ ਅਨੁਸਾਰ ਫਿਰ ਜਵਾਬ ਦਿੰਦੇ ਆ। ਜਿਹੜਾ ਮਨਮੁਖ ਆਪਣੀ ਮੱਤ ਦੇ ਮਗਰ ਲੱਗਿਆ ਹੋਇਆ, ਉਹਦਾ ਤਾਂ ਫਿਰ ਜਵਾਬ ਇਹੀ ਹੁੰਦਾ ਵੀ ਸੰਸਾਰ ਦੇ ਉੱਤੇ ਆਇਆ 4 ਦਿਨ ਹੱਸਣ ਖੇਡਣ ਵਾਸਤੇ, ਮੌਜ ਮਸਤੀਆਂ ਮਾਣ ਲਈਆਂ, ਖਾ ਲਿਆ, ਪੀ ਲਿਆ, ਹੰਢਾ ਲਿਆ, ਬੱਚੇ ਪੈਦਾ ਕਰ ਲਏ, ਘਰ-ਬਾਰ, ਜ਼ਮੀਨਾਂ, ਜਾਇਦਾਦ, ਇਹ ਚੀਜ਼ਾਂ ਬਣਾ ਲਈਆਂ। ਇਹ ਜਿਹੜਾ ਸਵਾਲ ਦਾ ਉੱਤਰ ਹੈ, ਇਹ ਮਨਮੁਖਾਂ ਦੀ ਨਿਸ਼ਾਨੀ ਹੈ। ਪਰ ਜਿਹੜੇ ਗੁਰਮੁਖ ਹੁੰਦੇ ਆ ਨਾ, ਉਹਨਾਂ ਦਾ ਜਵਾਬ ਇਹ ਹੁੰਦਾ ਵੀ ਸੰਸਾਰ ਦੇ ਉੱਤੇ ਕਿਸੇ ਮਨੋਰਥ ਵਾਸਤੇ ਅਸੀਂ ਆਏ ਹਾਂ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਕਿਸੇ ਲਾਹੇ ਵਾਸਤੇ ਸੰਸਾਰ ਦੇ ਉੱਤੇ ਭੇਜਿਆ ਗਿਆ। ਜਿਹਨੂੰ ਪਾਤਸ਼ਾਹ ਜੀ ਰਹਿਰਾਸ ਸਾਹਿਬ ਦੇ ਵਿੱਚ ਕਹਿੰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਰੀਆ। ਇਹ ਮਨੁੱਖਾ ਸਰੀਰ ਹੈ ਨਾ, ਜਿਹੜਾ ਮਨੁੱਖਾ ਜਨਮ ਹੈ, ਇਹਦਾ ਲਾਹਾ ਇਹ ਹੈ, ਇਹ ਤਾਂ ਸਾਨੂੰ ਪ੍ਰਾਪਤ ਹੋਇਆ। ਮਨੁੱਖਾ ਜਨਮ ਤੋਂ ਬਾਅਦ ਦੋ ਜਗ੍ਹਾ ਦੇ ਉੱਤੇ ਪ੍ਰਾਣੀ ਜਾਂਦਾ। ਜਿਹੜੇ ਗੁਰਮੁਖ ਹੁੰਦੇ ਆ ਨਾ, ਜਿਹੜੇ ਗੁਰਮੁਖ ਹੁੰਦੇ ਆ ਉਹ ਸੱਚਖੰਡ ਵਾਸੀ ਹੋ ਜਾਂਦੇ ਆ, ਪਰਮੇਸ਼ਰ ਦੇ ਚਰਨਾਂ ਦੇ ਵਿੱਚ ਵਿਲੀਨ ਹੋ ਜਾਂਦੇ ਆ। ਤੇ ਜਿਹੜੇ ਮਨਮੁਖ ਹੁੰਦੇ ਆ, ਪਾਤਸ਼ਾਹ ਜੀ ਕਹਿੰਦੇ ਫਿਰ ਜੰਮ ਜੰਮ ਮਰੈ ਮਰੈ ਫਿਰ ਜੰਮੈ, ਮੌਤ ਸਜਾਏ ਪਿਆ ਦੇਸ। ਕਿਉਂਕਿ 84 ਲੱਖ ਜੂਨ ਦੀ ਭਟਕਣਾ ਤੋਂ ਬਾਅਦ ਇਹ ਸਾਨੂੰ ਫਿਰ ਮਨੁੱਖਾ ਜਨਮ ਪ੍ਰਾਪਤ ਹੁੰਦਾ। ਇਉਂ ਕਹਿ ਲਈਏ ਵੀ ਇੱਕ ਇੱਕ ਟੰਬਾ ਕਰਕੇ ਮਨੁੱਖ, ਇੱਕ ਕੋਠੇ ਨੂੰ ਪੌੜੀ ਲੱਗੀ ਹੋਈ ਹੈ, ਇੱਕ ਇੱਕ ਟੰਬਾ ਕਰਕੇ ਨਾ ਕੋਠੇ ਦੇ ਉੱਤੇ ਚੜ੍ਹਦਾ ਜਾ ਰਿਹਾ, ਅਖੀਰਲੇ ਟੰਬੇ ਦੇ ਉੱਤੇ ਪਹੁੰਚਿਆ ਹੋਇਆ। ਅਗਰ ਅਖੀਰਲੇ ਟੰਬੇ ਨੂੰ ਵੀ ਪਾਰ ਕਰ ਜਾਵੇ ਨਾ ਬੰਦਾ, ਤਾਂ ਉਹ ਕੋਠੇ ਦੀ ਛੱਤ ਉੱਤੇ ਚੜ੍ਹ ਸਕਦਾ, ਭਾਵ ਕਿ ਆਪਣੀ ਮੰਜ਼ਿਲ ਤੱਕ ਪਹੁੰਚ ਸਕਦਾ ਹੈ। ਅਗਰ ਉਹੀ ਬੰਦਾ ਅਖੀਰਲੇ ਟੰਬੇ ਦੇ ਉੱਤੇ ਪਹੁੰਚ ਕੇ ਉਹਦਾ ਪੈਰ ਫਿਸਲ ਜਾਵੇ ਜਾਂ ਕਿਸੇ ਕਾਰਨ ਹੇਠਾਂ ਡਿੱਗ ਪਵੇ, ਤੁਸੀਂ ਸਾਰੇ ਸਿਆਣੇ ਹੋ, ਦੁਬਾਰਾ ਕੋਠੇ ਦੇ ਉੱਤੇ ਚੜ੍ਹਨ ਵਾਸਤੇ ਉਹਨੂੰ ਪਹਿਲੇ ਟੰਬੇ ਦੇ ਉੱਤੋਂ ਪੈਰ ਰੱਖ ਕੇ ਫਿਰ ਜਾਣਾ ਪਵੇਗਾ। ਪਹਿਲੇ ਟੰਬੇ ਤੇ ਚੜ੍ਹੇਗਾ, ਪੈਰ ਰੱਖੇਗਾ, ਫਿਰ ਦੂਜੇ।